ਗੱਲ ਦਾ ਕਰਨਾ, ਸੋਨੇ ਦਾ ਘੜਨਾ, ਮੂਸਲ ਤੇ ਚੜ੍ਹਨਾ ਤੇ ਮੈਦਾਨ 'ਚ ਲੜਨਾ, ਇਹਨਾਂ ਦਾ ਕੰਮ ਹੋਰ ਕਿਸੇ ਦਾ ਨਹੀਂ। ਬੜੇ ਲੀਡਰ ਦੇਖੇ ਨੇ, ਬੜੇ ਅਫੀਸਰ ਦੇਖੇ ਨੇ, ਸਭ ਝੂਠ ਦੀ ਪੁਲੰਦਾ।
ਤੁਸੀਂ ਇੱਕੋ ਹੀ ਨਿਸ਼ਾਨਾ ਰੱਖੋ ਕਿ ਸਾਡੀ ਕੈਂਡੀਡੇਟ ਜਿਹੜੀ ਆ ਉਹ ਅਰੁਨਾ ਚੌਧਰੀ ਆ। ਦੀਨਾਨਗਰ ਦੇ ਵਿੱਚ ਜਿੰਨੀਆਂ ਵੋਟਾਂ ਪਾਣੀਆਂ, ਉਹ ਅਰੁਨਾ ਚੌਧਰੀ ਦੇ ਨਾਂ ਨੂੰ ਪੈਣੀਆਂ।
ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਦੀਨਾਨਗਰ 'ਚ ਕਾਂਗਰਸੀਆਂ ਨੇ ਦਿਖਾਈ ਇਕਜੁੱਟਤਾ। ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦੀ ਰਿਹਾਇਸ਼ ਤੇ ਵੱਡੀ ਗਿਣਤੀ 'ਚ ਪਹੁੰਚੇ ਕਾਂਗਰਸੀ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਵਿਧਾਇਕਾ ਅਰੁਨਾ ਚੌਧਰੀ ਦੀ ਰਿਹਾਇਸ਼ ਤੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਕਾਂਗਰਸੀ ਵਰਕਰਾਂ ਅਤੇ ਅਹੁਦੇਦਾਰਾਂ ਨੇ ਭਾਗ ਲਿਆ। ਇੱਕ ਛੋਟੀ ਜਿਹੀ ਕਾਲ ਤੇ ਵੱਡੀ ਗਿਣਤੀ 'ਚ ਪਹੁੰਚੇ ਕਾਂਗਰਸੀਆਂ ਨੇ ਇਕਜੁੱਟਤਾ ਦਾ ਸਬੂਤ ਦਿੱਤਾ ਅਤੇ ਪ੍ਰਣ ਕੀਤਾ ਕਿ ਕਾਂਗਰਸ ਹਾਈਕਮਾਨ ਜਿਸ ਵੀ ਉਮੀਦਵਾਰ ਨੂੰ ਮੈਦਾਨ 'ਚ ਉਤਾਰੇਗੀ, ਉਸ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਰਾਤ ਦਿਨ ਇੱਕ ਕੀਤਾ ਜਾਵੇਗਾ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕਾਂਗਰਸੀ ਵਰਕਰਾਂ ਨੂੰ ਕਿਹਾ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ, ਇਸ ਕਰਕੇ ਰਾਤ ਦਿਨ ਮਿਹਨਤ ਕਰਕੇ ਗੁਰਦਾਸਪੁਰ ਤੋਂ ਕਾਂਗਰਸੀ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਿਆ ਜਾਵੇਗਾ।
ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰ ਲਵਾਂ ਕਿ ਮੋਬਾਈਲ ਜਿਹੜੇ ਨਾ ਕਾਈਂਡਲੀ 5-4 ਮਿੰਟ ਜਰਾ, ਜੇ ਆ ਵੀ ਜਾਵੇ ਕਿਸੇ ਨੂੰ, ਜਾਂ ਤਾਂ ਸਾਇਲੈਂਸ ਕਰ ਦਿਓ ਤੇ ਜਾਂ ਸੁਣਿਓ ਨਾ, ਫਿਰ ਹੋਰ ਇਹ ਵੀ ਹੋ ਸਕਦਾ। ਉਹ ਫਿਰ ਹੁੰਦਾ ਕੀ ਹੈ ਵੀ ਇੱਕ ਦੂਸਰੇ ਦਾ ਉਹ ਕੰਸੰਟਰੇਸ਼ਨ ਜਿਹੜੀ ਆ ਆਊਟ ਹੁੰਦੀ ਹੈ। ਬਹੁਤ ਹੀ ਸਤਿਕਾਰਯੋਗ ਕਾਂਗਰਸ ਦੇ ਸਿਪਾਹੀ, ਵਰਕਰਸ, ਲੀਡਰਸ, ਜ਼ੋਨ ਇੰਚਾਰਜ, ਸਰਪੰਚ, ਪੰਚ, ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ, ਅੱਜ ਆਫੀਸ਼ੀਅਲ ਤੌਰ ਤੇ ਇੱਕ ਕਿਸਮ ਦਾ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜਦੋਂ ਵੀ ਇਲੈਕਸ਼ਨ ਸ਼ੁਰੂ ਹੁੰਦੇ ਆ ਤੇ ਇੱਕ ਵਾਰੀ ਆਪਾਂ ਸਾਰੇ ਇਕੱਠੇ ਹੁੰਦੇ ਆ ਤੇ ਉਹਦੇ ਬਾਅਦ ਜਿਵੇਂ ਇੱਥੇ ਪ੍ਰੋਗਰਾਮ ਚਾਕ ਆਊਟ ਹੁੰਦਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਆ। ਤੁਹਾਨੂੰ ਪਤਾ ਹੀ ਹੈ ਕਿ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਉਹਦੇ ਬਾਰੇ ਸਮ ਅਪ ਤੇ ਮੈਂ ਤੁਹਾਨੂੰ ਐਂਡ ਦੇ ਵਿੱਚ ਕਰ ਹੀ ਦਿਆਂਗਾ। ਫਿਲਹਾਲ ਮੈਂ, ਕਿਉਂਕਿ ਤੁਸੀਂ ਸਾਰੇ ਸੂਝਵਾਨ ਬੈਠੇ ਹੋ, ਮੇਰੇ ਨਾਲੋਂ ਜ਼ਿਆਦਾ ਨੌਲੇਜ ਰੱਖਦੇ ਹੋ, ਮੇਰੇ ਨਾਲੋਂ ਜ਼ਿਆਦਾ ਤੁਸੀਂ ਤਜਰਬਾ ਰੱਖਦੇ ਹੋ। ਜਿਹੜਾ ਮੈਨੂੰ ਤਜਰਬਾ ਉਹ ਵੀ ਤੁਹਾਡੇ ਥਰੂ ਹੀ ਹੋਇਆ, ਕਿਉਂਕਿ ਤੁਹਾਡੇ ਪਿੰਡਾਂ 'ਚ ਜਾਈਦਾ, ਤੁਹਾਡੀਆਂ ਗੱਲਾਂ ਸੁਣੀਦੀਆਂ, ਪ੍ਰੋਬਲਮ ਸੁਣੀਦੀਆਂ, ਉਹਨਾਂ ਨੂੰ ਹੱਲ ਕਰਨ ਵਾਲੇ ਪਾਸੇ ਤੁਰੀਦਾ। ਸੋ ਹੌਲੀ ਹੌਲੀ ਟਾਈਮ ਦੇ ਨਾਲ ਤਜਰਬਾ ਹੁੰਦਾ, ਪਰ ਫਿਰ ਵੀ ਇਹ ਇਲੈਕਸ਼ਨ ਜਦੋਂ ਸ਼ੁਰੂਆਤ ਕਰਨੀ ਆ, ਕਿਵੇਂ ਚੱਲਣਾ, ਕੀ ਸਾਡੇ ਪੁਆਇੰਟਸ ਹੋਣਗੇ ਜਿਹੜੀਆਂ ਲਾਹੇਵੰਦ ਪਾਰਟੀ ਵਾਸਤੇ ਹੋਣ। ਮਾਹੌਲ ਅੱਛਾ ਹੈ। ਜਿਵੇਂ ਮੈਂ ਕਹਿੰਦਾ ਹੁੰਦਾ, ਜਿਵੇਂ ਕਣਕ ਦੀ ਫਸਲ ਪੱਕੀ ਦੀ ਹੈ ਤੇ ਵਾਢੀ ਸ਼ੁਰੂ ਹੋਣ ਵਾਲੀ ਹੈ, ਸਾਡੀ ਵੀ ਲਗਭਗ ਫਸਲ ਪੱਕੀ ਦੀ ਹੈ, ਸਿਰਫ 1 ਜੂਨ ਨੂੰ ਅਸੀਂ ਡੱਬਿਆਂ 'ਚ ਪਾਉਣੀ ਹੈ। ਹੁਣ ਉਹ ਕਿੰਨੀ ਕੁ ਪਵਾਉਂਦੇ ਆ ਤੇ ਕਿੰਨੀ ਕੁ ਖਰਾਬ ਹੁੰਦੀ, ਕਿੰਨੇ ਕੁ ਗੜੇ ਪੈਂਦੇ ਤੇ ਕਿੰਨੇ ਕੁ ਨੁਕਸਾਨ ਹੁੰਦਾ, ਆਪਾਂ ਨੇ ਉਹਨੂੰ ਬਚਾਉਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜਾ ਵੀ ਇਸ ਟਾਪਿਕ ਤੇ ਕੋਈ ਸੁਜੈਸ਼ਨ ਦੇਣਾ ਚਾਹੁੰਦਾ, ਕੋਈ ਗੱਲ ਕਰਨਾ ਚਾਹੁੰਦਾ, ਉਸ ਤੇ ਪੂਰਾ ਗੌਰ ਕਰਾਂਗੇ। ਉਹ ਵਨ ਬਾਈ ਵਨ ਹੱਥ ਖੜਾ ਕਰੇਗਾ, ਉਹਨੂੰ ਟਾਈਮ ਦਿਆਂਗੇ। 2 ਕੁ ਮਿੰਟ ਦੇ ਵਿੱਚ ਆਪਣੀ ਉਹ ਗੱਲ ਕਹਿ ਕੇ ਚਲੇ ਜਾਏ, ਲੰਬੀ ਕੋਈ ਨਾ ਕਰੇ। ਗੱਲਾਂ ਤੇ ਉਹੀ ਨੇ, ਲੇਕਿਨ ਜਿਹੜਾ ਇੱਕ ਸੁਜੈਸ਼ਨ ਕੋਈ ਦੇ ਦਿੰਦਾ ਉਹਨੂੰ ਰਿਪੀਟ ਨਾ ਕਰਿਓ, ਫਿਰ ਉਹ ਟਾਈਮ ਖਰਾਬ ਹੁੰਦਾ। ਵੀ ਜੇ ਇੱਕ ਨੇ ਕਹਿਤਾ ਜੀ ਐਸਾ ਆਪਾਂ ਕਰੀਏ ਜੀ, ਤੇ ਦੂਸਰਾ ਕਹੇ ਹਾਂ ਜੀ ਐਸਾ ਕਰੀਏ, ਉਹਦਾ ਕੋਈ ਟਾਈਮ ਖਰਾਬ ਹੋਏਗਾ। ਜਿਹੜੀ ਇੱਕ ਸੁਜੈਸ਼ਨ ਆ ਗਈ ਆ ਉਹ ਠੀਕ ਹੈ, ਨਵੀਂ ਕਿਸੇ ਦੇ ਮਾਈਂਡ ਵਿੱਚ ਆਉਂਦੀ ਹੈ ਉਹ ਜ਼ਰੂਰ ਦੱਸੋ, ਤਾਂ ਜੇ ਸਾਰੇ ਸਾਡੇ ਵਰਕਰ ਸਾਹਿਬਾਨ ਉਸ ਤੇ ਅਮਲ ਕਰਕੇ ਜਿਹੜੀਆਂ ਵੀ ਕੋਈ ਲਾਹੇਵੰਦ ਹੋਣਗੀਆਂ ਆਈਟਮਸ। ਕਈ ਵਾਰੀ ਹੁੰਦਾ ਉਹ ਕਹਿੰਦੇ ਨਾ, "Two minds are always better." ਜਦੋਂ ਦੋ, ਚਾਰ, ਪੰਜ ਬੰਦੇ ਬੈਠਦੇ ਆ ਤੇ ਹਮੇਸ਼ਾ ਕੋਈ ਨਾ ਕੋਈ ਚੰਗੀ ਗੱਲ ਨਿਕਲਦੀ ਹੈ। ਨੌਲੇਜ ਇੱਕ ਇਹੋ ਜਿਹੀ ਚੀਜ਼ ਹੈ ਜਿਹਦਾ ਕੋਈ ਲਿਮਟ ਨਹੀਂ ਹੈ। ਮਰਦੇ ਦਮ ਤੱਕ ਵੀ ਬੰਦਾ ਕੁਝ ਨਾ ਕੁਝ ਸਿੱਖਦਾ। ਕੋਈ ਜ਼ਰੂਰੀ ਨਹੀਂ ਵੀ ਜਿਹੜੇ ਬਹੁਤ ਪੜ੍ਹੇ ਲਿਖੇ ਤੇ ਬੜੇ ਸਿਆਣੇ ਉਹੀ ਵਧੀਆ ਗੱਲ ਕਰ ਸਕਦੇ ਨੇ। ਖੇਤਾਂ 'ਚ ਕੰਮ ਕਰਨ ਵਾਲੇ ਬੰਦੇ ਪ੍ਰੈਕਟੀਕਲ ਗੱਲ ਕਰਦੇ ਨੇ ਤੇ ਉਹਦਾ ਹੱਲ ਕੱਢਣਾ ਹੁੰਦਾ। ਇਸ ਕਰਕੇ ਜਿਹੜਾ ਨੌਲੇਜ ਹੈ, ਇਹ ਕੰਟੀਨਿਊਸ ਪ੍ਰੋਸੈਸ ਹੈ, ਇਹਨੂੰ ਗ੍ਰਹਿਣ ਕਰਦੇ ਰਹਿਣਾ ਚਾਹੀਦਾ। ਗੱਲਾਂ ਚੋਂ ਗੱਲਾਂ ਨਿਕਲਦੀਆਂ ਨੇ। ਤਜਰਬਾ ਜਿਹਨੂੰ ਕਹਿੰਦੇ ਆਪਾਂ, ਤਜਰਬਾ ਇਹੀ ਚੀਜ਼ ਹੈ ਕਿ ਜਦੋਂ ਇੱਕ ਵਾਰੀ ਕਿਤੇ ਮਾਰ ਖਾਂਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜਾ ਜਿਹੜਾ ਵੀ ਕੋਈ ਇਸ ਇਲੈਕਸ਼ਨ ਦੇ ਬਾਰੇ, ਬਾਕੀ ਕੋਈ ਗੱਲ ਨਹੀਂ, ਕਿਸੇ ਦੀ ਕੋਈ ਪਰਸਨਲ ਪ੍ਰੋਬਲਮ ਹੈ, ਉਹ ਮੈਂ ਵੱਖਰੇ ਤੌਰ ਤੇ ਸੁਣਾਂਗਾ ਇਕੱਲੇ ਇਕੱਲੇ, ਵੀ ਮੇਰੇ ਪਿੰਡ 'ਚ ਇਹ ਹੈ ਜਾਂ ਮੈਨੂੰ ਪੁਲਿਸ ਤੋਂ ਆ ਰਹੀ ਹੈ ਜਾਂ ਰੈਵਨਿਊ ਤੋਂ ਆ ਰਹੀ ਹੈ ਜਾਂ ਵੀਡੀਓ ਤੋਂ ਆ ਰਹੀ ਹੈ, ਉਹ ਵੱਖਰੇ ਵੱਖਰੇ ਕਰਾਂਗੇ। ਸਿਰਫ ਤੇ ਸਿਰਫ ਮਾਈਕ ਦੇ ਉੱਤੇ ਗੱਲ ਕਰਨੀ ਹੈ ਤੇ ਇਲੈਕਸ਼ਨ ਦੀ, ਕਿ ਜਿਹੜਾ ਹੁਣ ਇਲੈਕਸ਼ਨ ਆਉਣਾ, ਇਹਦੇ ਵਾਸਤੇ ਸਾਨੂੰ ਕੀ ਕੁਝ ਕਰਨਾ ਚਾਹੀਦਾ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਇਹ ਬੇਨਤੀ ਕਰਾਂਗਾ ਵੀ ਜਿਹੜਾ ਵੀ ਕੋਈ ਸੁਜੈਸ਼ਨ ਦੇਣਾ ਚਾਹੁੰਦਾ, ਉਹ ਆਪਣੀ ਸੁਜੈਸ਼ਨ ਦੇ ਸਕਦਾ।
ਲੜਨੀਆਂ ਨੇ ਤੇ ਸਾਡੇ ਜਿੰਨੇ ਵਰਕਰ ਨੇ, ਉਹ ਸਾਰੇ ਆਪਸ ਦੇ ਵਿੱਚ ਜੇ ਕੋਈ ਪਿੰਡਾਂ ਦੇ ਵਿੱਚ ਮਤਭੇਦ ਹੈ ਵੀ ਆ ਤੇ ਉਹਨੂੰ ਭੁਲਾ ਕੇ ਤੇ ਅਸੀਂ ਜਿਹੜਾ ਵੱਧ ਤੋਂ ਵੱਧ ਅਸੀਆਂ ਛਪਾਈ ਸੁਨਾਮੀ ਆਈ ਸੀ, ਜਦੋਂ ਇਹ ਆਮ ਆਦਮੀ ਦੀ ਆਪ ਦੀ ਸਰਕਾਰ ਆਈ, ਉਹਦੇ ਵਿੱਚ ਨਹੀਂ ਅਸੀਂ ਇਹਨਾਂ ਕੋਲੋਂ ਢੱਠੇ ਤੇ ਹੁਣ ਤੱਕ ਅਸੀਂ ਇਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਔਰ ਇਹ ਜਿਹੜਾ ਗੋਡਾ ਰੱਖਿਆ, ਇਹਨੂੰ ਅਸੀਂ ਅੱਗੇ ਕਾਮਯਾਬ। ਜੋ ਹਾਲਾਤ ਚੱਲ ਰਹੇ ਨੇ, ਹਾਲਾਤਾਂ ਦੇ ਮੁਤਾਬਕ ਇਲੈਕਸ਼ਨ ਹੈ। ਅੱਗੇ ਆ ਜਾਓ ਮੇਰੇ ਵੀਰ ਜੀ, ਇੱਧਰ ਪਿਛਲੇ ਪਾਸੇ ਕੁਰਸੀਆਂ ਖਾਲੀ ਨੇ, ਇੱਧਰ ਚੱਲ ਜਾਓ। ਸੋ ਹੁਣ ਤੱਕ ਫਿਰ
ਤੇ ਦੀਨਾਨਗਰ ਹਲਕੇ ਦੇ ਵਿੱਚ ਮਤਲਬ ਕਿੰਨੀ ਕੁ ਵੋਟ ਹੈ ਔਰ ਕਿੰਨੇ ਕੁ ਲੋਕੀ ਮੈਡਮ ਨੂੰ, ਬਾਬੂ ਨੂੰ ਪਸੰਦ ਕਰਦੇ ਨੇ ਔਰ ਇਹਨਾਂ ਦੇ ਕਹਿਣ ਦੇ ਉੱਤੇ ਸਾਰੀ ਵੋਟ ਪਈ ਹੈ। ਇਸ ਕਰਕੇ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ 1 ਜੂਨ ਨੂੰ ਹੁੰਮ ਹੁਮਾ ਕੇ ਕਿਸੇ ਨੂੰ ਵੀ ਟਿਕਟ ਮਿਲਦੀ ਕਾਂਗਰਸ ਦੇ ਨੂੰ ਤੇ ਹੁੰਮ ਹੁਮਾ ਕੇ ਜ਼ੋਰ ਮਾਰ ਕੇ ਇੱਕ ਵਾਰ।
Thank you Madan Lal ji. ਹੁਣ ਮੈਂ ਬਿੱਟੂ ਜੀ, ਬਿੱਟੂ ਮਗਰਾਲਾ, ਆਓ 2 ਮਿੰਟ।
ਬਹੁਤ ਹੀ ਸਤਿਕਾਰਯੋਗ ਸਾਡੇ ਮੈਡਮ ਅਰੁਣਾ ਚੌਧਰੀ ਜੀ, ਸਾਡੇ ਸੀਨੀਅਰ ਕਾਂਗਰਸੀ ਨੇਤਾ ਬਾਬੂ ਸਰੂਪ ਚੌਧਰੀ ਜੀ ਸਿਰ ਤੇ ਆ ਗਿਆ ਵਾ। ਜਿਸ ਵੀ ਬੰਦੇ ਨੂੰ ਸਾਡੇ ਕਾਂਗਰਸ ਦੀ ਟਿਕਟ ਮਿਲਦੀ ਆ, ਉਹ ਮੈਂ ਤੇ ਜਾਣਾ ਵੀ ਖੁਸ਼ ਨਸੀਬ ਹੋਏਗਾ। ਉਹਨੂੰ ਇਹਨਾਂ ਨੇ ਹੁਣ ਮੈਨੂੰ ਲੱਗਦਾ ਵੀ ਚੰਗੀ ਲੀਡ ਨਾਲ ਸਾਡੇ ਇੱਥੋਂ ਦੀਨਾਨਗਰੋਂ ਤੇ ਚੰਗੀ ਲੀਡ ਨਾਲ ਜਿੱਤੇਗਾ। ਮੈਨੂੰ ਲੱਗਦਾ ਵੀ ਸਾਡੇ ਸਾਰਿਆਂ ਤੋਂ।
ਮੇਰਾ ਸਾਥੀ ਹੋਵੇਗਾ, ਮੈਨੂੰ ਜਾਣਦਾ ਹੈ। ਔਰ ਬਿਲਕੁਲ ਰਿਐਲਿਟੀ ਹੈ ਕਿ ਮੈਂ ਰਿਸਕ ਲੈ ਕੇ ਸੰਨ 2007 ਦੇ ਵਿੱਚ ਪਹਿਲੀ ਵਾਰੀ ਮੇਰੇ ਖਿਆਲ ਮੈਡਮ ਜੀ ਖੜੇ ਹੋਏ ਨਾ, ਉਹ ਸੀਗਾ ਯੂਨੀਅਨ ਦਾ, ਰਿਸਕ ਲੈ ਕੇ ਮੈਂ ਮਤਾ ਪਵਾਇਆ ਸੀ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾਣੀਆਂ ਔਰ ਇਸ ਹਲਕੇ ਦੇ ਅਰੁਣਾ ਚੌਧਰੀ ਮੈਡਮ ਨੂੰ ਵੋਟਾਂ ਪਾਣੀਆਂ। ਤੋ ਮੈਂ ਕਿਉਂ ਕਿਉਂਕਿ ਇਹ ਜੱਦੀ, ਇਹ ਖਾਨਦਾਨੀ ਇਹ ਕੰਮ ਨੂੰ ਕਰਨਾ ਜਾਣਦੇ ਨੇ। ਇਸ ਕਰਕੇ ਮੈਂ ਦੁਬਾਰਾ, ਗੱਲ ਦਾ ਕਰਨਾ, ਸੋਨੇ ਦਾ ਘੜਨਾ, ਮੂਸਲ ਤੇ ਚੜ੍ਹਨਾ ਤੇ ਮੈਦਾਨ 'ਚ ਲੜਨਾ, ਇਹਨਾਂ ਦਾ ਕੰਮ ਹੋਰ ਕਿਸੇ ਦਾ ਨਹੀਂ। ਬੜੇ ਲੀਡਰ ਦੇਖੇ ਨੇ, ਬੜੇ ਅਫੀਸਰ ਦੇਖੇ ਨੇ, ਸਭ ਝੂਠ ਦੀ ਪਲੰਦਾ।
ਹਰ ਸਾਲ ਦੀ ਤਰ੍ਹਾਂ ਹਰ ਇਲੈਕਸ਼ਨ ਜਦੋਂ ਵੀ ਸ਼ੁਰੂ ਹੁੰਦਾ ਤੇ ਇਸੇ ਤਰ੍ਹਾਂ ਅਸੀਂ ਘਰ ਦੇ ਵਿੱਚ ਇੱਕ ਮੀਟਿੰਗ ਕਰਦੇ ਹਾਂ, ਜਿਹਨੂੰ ਘਰੇਲੂ ਮੀਟਿੰਗ ਕਹਿੰਦੇ ਹਾਂ। ਤੇ ਜਿਹੜੇ ਸਾਡੇ ਮੇਨ ਮੇਨ ਸਾਥੀ ਆ, ਜਿਨ੍ਹਾਂ ਦੇ ਸਿਰ ਤੇ ਅਸੀਂ ਇਲੈਕਸ਼ਨ ਲੜਦੇ ਹਾਂ ਜਾਂ ਜਿਨ੍ਹਾਂ ਨੇ ਸਹੀ ਮਾਇਨਿਆਂ ਦੇ ਵਿੱਚ ਵੋਟਾਂ ਦੀ ਵਾਢੀ ਕਰਕੇ ਤੇ ਝਾੜ ਇਕੱਠਾ ਕਰਨਾ, ਉਹ ਤੁਸੀਂ ਲੋਕ ਹੋ। ਤੇ ਤੁਹਾਡੇ ਨਾਲ ਤਬਾਦਲਾ ਖਿਆਲਾਤ ਕਰੀਦਾ, ਤੁਹਾਡੇ ਨਾਲ ਸਲਾਹ ਸੂਤਰ ਕਰੀਦੀ ਹੈ, ਤੁਹਾਡੀਆਂ ਸੁਜੈਸ਼ਨਸ ਲਈਦੀਆਂ ਔਰ ਉਹਦੇ ਤੇ ਐਕਟ ਅਪੌਨ ਕਰਦੇ ਕਰਦੇ ਅਸੀਂ ਇਲੈਕਸ਼ਨ ਨੂੰ ਫਾਈਨਲ ਕਰਦੇ ਹਾਂ। ਔਰ ਹਰ ਵਾਰ ਜਦੋਂ ਵੀ ਹਮਲਾ ਮਾਰਿਆ ਇਕੱਠੇ ਹੋ ਕੇ, ਤੇ ਪਰਮਾਤਮਾ ਨੇ, ਉਸ ਪਰਮ ਪਿਤਾ ਪਰਮਾਤਮਾ ਨੇ ਤੁਹਾਨੂੰ ਸਫਲਤਾ ਵੀ ਬਖਸ਼ੀ। ਇਹ ਤੁਹਾਡੇ ਏਕੇ ਦਾ ਤੇ ਤੁਹਾਡੇ ਪਿਆਰ ਦਾ ਤੇ ਤੁਹਾਡੀ ਮਿਹਨਤ ਦਾ ਸਦਕਾ। ਸੋ ਅੱਜ ਛੋਟਾ ਜਿਹਾ ਸੱਦਾ ਦਿੱਤਾ ਸੀ, ਤੁਸੀਂ ਸਾਰੇ ਇੱਥੇ ਆਏ ਔਰ ਸਾਡੀ ਤਵੱਕੋ ਤੋਂ ਜ਼ਿਆਦਾ ਹਾਜ਼ਰੀ ਹੋ ਗਈ। ਮੈਂ ਜਿਵੇਂ ਪਹਿਲਾਂ ਵੀ ਮਾਫੀ ਮੰਗੀ ਆ, ਮੈਂ ਦੁਬਾਰਾ ਮੰਗਦਾ ਕਿ ਇੱਧਰ ਹੈ ਸਾਡੇ ਹਾਥੋਂ ਹੋਣੀ ਪ੍ਰਧਾਨ ਜੀ, ਇੱਧਰ ਉਹ ਸਾਡੇ ਉਹ ਮਸੀਹ ਭਾਈਚਾਰਾ, ਉਹ ਬ੍ਰਹਮਪੁਰ ਸ਼ਕਤੀ, ਉਹ ਪਿੱਛੇ ਦਲਬੀਰ ਖੜਾ ਜੋਗਰਾਂ ਵਾਲਾ ਸਰਪੰਚ, ਇੱਧਰ ਇਹ ਸਾਰੇ ਮੈਂ ਦੇਖਦਾ ਪਿਆ, ਇੱਧਰ ਉਹ ਗਾਲੜੀ ਦਾ ਸਰਪੰਚ ਕਸ਼ਮੀਰ ਖੜਾ, ਕੁਰਸੀਆਂ ਅਵੇਲੇਬਲ ਨਹੀਂ ਹੋ ਸਕੀਆਂ। ਭਾਈ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਕੋਲੋਂ। ਅਸੀਂ ਜਾਂਦੇ ਹਾਂ ਤੇ ਤੁਸੀਂ ਕਿੰਨੀਆਂ ਕਿੰਨੀਆਂ ਕੁਰਸੀਆਂ ਲਾਉਂਦੇ ਹੋ ਤੇ ਤੁਸੀਂ ਆਏ ਹੋ ਤੇ ਸਾਡੇ ਕੋਲ ਕੁਰਸੀਆਂ ਸ਼ਾਰਟ ਹੋ ਗਈਆਂ। ਇਹ ਤਾਂ ਸਾਡੀ ਗਲਤੀ ਹੈ ਹੀ ਆ, ਪਰ ਜਗ੍ਹਾ ਥੋੜੀ ਸੀ। ਸੋ ਅੱਜ ਅਸੀਂ ਅਫੀਸ਼ੀਅਲੀ ਆਗਾਜ਼ ਕੀਤਾ ਇਲੈਕਸ਼ਨ ਦਾ। ਪਹਿਲਾਂ ਥੋੜੇ ਦਿਨ ਅਸੀਂ ਸੋਚਦੇ ਰਹੇ, ਥੋੜੇ ਦਿਨ ਅਸੀਂ ਇਹ ਸੋਚਦੇ ਰਹੇ ਕਿ ਜੇ ਕੈਂਡੀਡੇਟ ਡਿਕਲੇਅਰ ਹੋ ਜਾਣ ਤੇ ਫੇਰ ਹੀ ਸ਼ੁਰੂ ਕਰੀਏ, ਪਰ ਕਿਉਂਕਿ ਪੰਜਾਬ ਦਾ ਜਿਹੜਾ ਇਲੈਕਸ਼ਨ ਆ, ਇਹਨਾਂ ਨੇ ਸਭ ਤੋਂ ਲਾਸਟ ਫੇਜ਼ ਦੇ ਵਿੱਚ ਰੱਖਿਆ, ਉਹ ਲਾਸਟ ਫੇਜ਼ ਦੇ ਵਿੱਚ ਰੱਖਣ ਕਰਕੇ ਵਕਤ ਜ਼ਿਆਦਾ ਸੀ। ਸਾਰੇ ਹਿੰਦੁਸਤਾਨ ਦੀਆਂ ਟਿਕਟਾਂ ਫਾਈਨਲ ਕਰਨੀਆਂ, ਨੈਸ਼ਨਲ ਪਾਰਟੀ ਹੈ, ਬਾਕੀ ਤਾਂ ਕੋਈ ਖੇਤਰੀ ਪਾਰਟੀਆਂ ਨੇ, ਉਹਨਾਂ ਨੇ ਆਪਣੇ ਆਪਣੇ ਸੂਬੇ ਦੇ ਵਿੱਚ ਫੈਸਲਾ ਕਰਨਾ ਹੈ, ਲੇਕਿਨ ਕਾਂਗਰਸ ਪਾਰਟੀ ਸਾਰੇ ਹਿੰਦੁਸਤਾਨ 'ਚ ਨੈਸ਼ਨਲ ਪਾਰਟੀ ਹੋਣ ਕਰਕੇ ਉਹਨਾਂ ਨੇ ਫਸਟ ਪ੍ਰਾਇਓਰਟੀ ਉਹ ਦਿੱਤੀ ਹੈ ਜਿੱਥੇ ਇਲੈਕਸ਼ਨ ਪਹਿਲੇ ਨੇ, ਜਿਵੇਂ ਰਾਜਸਥਾਨ ਵਗੈਰਾ ਸੀ, ਉਹਨਾਂ ਦੀਆਂ ਟਿਕਟਾਂ ਫਾਈਨਲ ਕੀਤੀਆਂ। ਪੰਜਾਬ ਦਾ ਮੰਥਨ ਚੱਲ ਰਿਹਾ, ਉਹ ਵੀ ਮੈਨੂੰ ਲੱਗਦਾ 2-3 ਦਿਨਾਂ ਦੇ ਵਿੱਚ, 4 ਦਿਨਾਂ ਦੇ ਵਿੱਚ ਇਹ ਫਾਈਨਲ ਕਰ ਦੇਣਗੇ। ਫਿਰ ਅੱਜ ਅਸੀਂ ਮੀਟਿੰਗ ਬੁਲਾ ਲਈ, ਮੈਂ ਕਿਹਾ ਚਲੋ ਅਸੀਂ ਐਕਟਿਵ ਤੇ ਹੋਈਏ, ਸਾਰੇ ਆਪਣੇ ਵਰਕਰ ਜਿਹੜੇ ਨੇ ਉਹਨਾਂ ਨਾਲ ਸਲਾਹ ਸੂਤਰ ਕਰ ਲਈਏ। ਕੈਂਡੀਡੇਟ ਕੋਈ ਵੀ ਆਵੇ, ਤੁਸੀਂ ਇਹ ਸੋਚ ਕੇ ਵੋਟਾਂ ਪਾਣੀਆਂ, ਇਹ ਸੋਚ ਕੇ ਆਪਾਂ ਮਿਹਨਤ ਕਰਨੀ ਆ ਕਿ ਇਹ ਕਾਂਗਰਸ ਪਾਰਟੀ ਦਾ ਇਲੈਕਸ਼ਨ ਹੈ, ਇਹ ਅਰੁਣਾ ਚੌਧਰੀ ਦਾ ਇਲੈਕਸ਼ਨ ਹੈ। ਕਿਉਂਕਿ ਜਿਹੜਾ ਵੀ ਕੈਂਡੀਡੇਟ ਆਉਣਾ ਉਹ ਤੇ ਵੱਧ ਤੋਂ ਵੱਧ 2 ਜਾਂ 3 ਦਿਨ ਜਾਂ 4 ਦਿਨ ਦੀਨਾਨਗਰ ਹਲਕੇ ਨੂੰ ਦੇ ਸਕੇਗਾ। 9 ਐਮਐਲਏ ਦੇ ਹਲਕੇ ਨੂੰ ਉਹਨੇ 9 ਹਲਕਿਆਂ 'ਚ ਫਿਰਨਾ, ਤੇ ਜੇ 3-3 ਦਿਨ ਵੀ ਉਹਨੇ ਇੱਕ ਹਲਕੇ ਨੂੰ ਦਿੱਤੇ ਤੇ 27 ਦਿਨ ਨਿਕਲ ਜਾਣੇ। ਇਸ ਕਰਕੇ 3 ਦਿਨ ਤੋਂ ਵੱਧ ਮੈਨੂੰ ਨਹੀਂ ਲੱਗਦਾ ਵੀ ਮਿਲੇ। ਤੇ ਆਖਰਕਾਰ ਤੁਹਾਡੇ ਨਾਲ ਤਬਾਦਲਾ ਖਿਆਲਾਤ ਤੇ ਮਿਹਨਤ ਮੁਸ਼ੱਕਤ ਤੇ ਰੋਜ਼ ਟਾਕਰਾ ਉਹ ਅਰੁਣਾ ਚੌਧਰੀ ਤੇ ਜਾਂ ਮੇਰਾ ਹੋਣਾ। ਇਸ ਕਰਕੇ ਤੁਸੀਂ ਇੱਕੋ ਹੀ ਨਿਸ਼ਾਨਾ ਰੱਖੋ ਕਿ ਸਾਡੀ ਕੈਂਡੀਡੇਟ ਜਿਹੜੀ ਆ ਉਹ ਅਰੁਣਾ ਚੌਧਰੀ ਆ। ਦੀਨਾਨਗਰ ਦੇ ਵਿੱਚ ਜਿੰਨੀਆਂ ਵੋਟਾਂ ਪਾਣੀਆਂ ਉਹ ਅਰੁਣਾ ਚੌਧਰੀ ਦੇ ਨਾਂ ਨੂੰ ਪੈਣੀਆਂ। ਜਿਸ ਤਰ੍ਹਾਂ ਤੁਸੀਂ 2022 ਦੇ ਵਿੱਚ ਇੰਨੀ ਬਦਲਾਅ ਦੀ ਹਨੇਰੀ, ਇੰਨੀ ਬਦਲਾਅ ਦੇ ਨਾਂ ਦੇ ਉੱਤੇ ਸੁਨਾਮੀ ਸੀ, ਔਰ ਉਸ ਸੁਨਾਮੀ ਦਾ ਵੀ ਤੁਸੀਂ ਟਾਕਰਾ ਕੀਤਾ, ਬੜਾ ਤਗੜੇ ਹੋ ਕੇ ਕੀਤਾ ਔਰ ਅਰੁਣਾ ਚੌਧਰੀ ਨੂੰ ਜਿਤਾਇਆ। ਜਿਵੇਂ ਉਸਨੇ ਵੀ ਤੁਹਾਡਾ ਧੰਨਵਾਦ ਕੀਤਾ, ਗਾਹੇ ਬਗਾਹੇ ਪਿੰਡਾਂ 'ਚ ਤੇ ਕਰਦੇ ਹੀ ਆ, ਤੇ ਅੱਜ ਤੁਸੀਂ ਇਕੱਠੇ ਹੋ ਸਾਰੇ ਮੁਤਫਿਕਾ ਤੌਰ ਤੇ, ਤੁਹਾਡੇ ਅੱਗੇ ਹੱਥ ਜੋੜ ਕੇ ਅਸੀਂ ਨਤਮਸਤਕ ਹਾਂ ਕਿ ਤੁਸੀਂ ਬੜੀ ਮਿਹਨਤ ਕੀਤੀ ਔਰ ਅਰੁਣਾ ਚੌਧਰੀ ਨੂੰ ਐਨੀ ਹਨੇਰੀ 'ਚ ਵੀ ਜਿਤਾਇਆ।